ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਵਿੱਚ ਬੇਹੱਦ ਮਿਹਨਤ ਕੀਤੀ, ਆਪਦੀ ਇਲੈਕਸ਼ਨ ਸਮਝ ਕੇ ਇਸ ਇਲੈਕਸ਼ਨ ਨੂੰ ਲੜਿਆ ਔਰ ਰਾਜਾ ਜੀ ਨੂੰ ਕਾਮਯਾਬ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਮੈਂ ਸਾਰੀਆਂ ਆਪਦੀਆਂ ਮਾਵਾਂ ਦੀ, ਆਪਦੀਆਂ ਭੈਣਾਂ ਦੀ, ਆਪਦੇ ਬਜ਼ੁਰਗਾਂ ਦੀ, ਸਾਰੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਦੀ, ਸਾਰੇ ਪੰਚਸ, ਸਰਪੰਚਸ, ਬਲਾਕ ਸੰਮਤੀ ਮੈਂਬਰਸ, ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਲੋਕ ਨੇ, ਮੈਂ ਸਭ ਦੀ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਰਾਜਾ ਜੀ ਨੂੰ ਪਾਰਲੀਮੈਂਟ ਭੇਜਣ ਦੇ ਵਿੱਚ ਆਪਦਾ ਪੂਰਾ ਯੋਗਦਾਨ ਪਾਇਆ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ਣ, ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਹੱਸਦੇ ਵਸਦੇ ਰੱਖਣ, ਤੁਹਾਡੇ ਬੱਚਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਹੁਣ ਤੁਹਾਡੇ ਨਾਲ ਰਾਜਾ ਗੱਲ ਕਰਨਗੇ। ਰਾਜਾ ਹੇਅਰ।
ਹੈਲੋ, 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 ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ ਹੋ? ਕਮਾਲਾਂ ਕਰਤੀਆਂ ਅੱਜ ਤੁਸੀਂ, ਕਮਾਲਾਂ ਕਰਤੀਆਂ ਲੁਧਿਆਣੇ ਵਾਲਿਓ, ਪੰਜਾਬ ਵਾਲਿਓ। ਆ ਸੋ ਲਵ you everybody, ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਪਿਆਰ ਐਂਡ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ ਸਾਰੇ ਤਮਾਮ ਲੁਧਿਆਣਾ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਗਿੱਦੜਬਾਹੇ ਵਾਲਿਆਂ ਨੂੰ ਔਰ ਅ, ਮੇਰੇ ਉਹਨਾਂ ਦੋਸਤਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਅ, ਅ, ਇੱਥੇ ਰਹਿ ਕੇ ਪੰਜਾਬ 'ਚ ਸੱਤ ਸੀਟਾਂ ਆਪਾਂ ਜਿੱਤ ਲਈਆਂ। ਸੋ ਮੈਂ ਤੁਹਾਨੂੰ ਕਿਹਾ ਸੀ, ਰਾਜਾ ਵੜਿੰਗ ਜੋ ਕਹਿੰਦਾ ਉਹ ਹੁੰਦਾ ਹੈ। ਮੈਂ ਤੇਰਾਂ ਜ਼ੀਰੋ ਨਹੀਂ ਕਿਹਾ, ਨਾ ਜ਼ੀਰੋ ਤੇਰਾਂ ਕਿਹਾ। ਮੈਂ ਕਿਹਾ ਸਭ ਤੋਂ ਵੱਡੀ ਪਾਰਟੀ ਤੇ ਸਭ ਤੋਂ ਵੱਡਾ ਵੋਟ ਸ਼ੇਅਰ ਕਾਂਗਰਸ ਪਾਰਟੀ ਦਾ ਹੋਊਗਾ ਤੇ ਅੱਜ ਉਹ ਹੋ ਗਿਆ। ਸੋ ਬੜੀ ਖੁਸ਼ੀ ਹੈ। ਹੁਣ ਸਰਟੀਫਿਕੇਟ ਲੈ ਕੇ ਫਿਰ ਤੁਹਾਡੇ ਨਾਲ ਖੁਸ਼ੀ ਜ਼ਾਹਿਰ ਕਰਾਂਗੇ। ਲਵ you ਰਾਜਾ ਬਾਈ, ਆ ਦੀਪਕ, ਗੌਰਵ, ਤੁਹਾਡਾ ਸਭ ਦਾ ਯਾਰ ਬਹੁਤ ਪਿਆਰ। ਤੇ ਆ ਮੇਰੀ ਅ, ਬੇਟੀ ਵੀ ਬੈਠੀ ਹੈ ਨਾਲ, ਮੇਰਾ ਮੁੰਡਾ ਬੈਠਾ ਹੈ ਸ਼ਰਾਰਤੀ, ਬਹੁਤ ਖਰਾਬ ਹੈ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰਿਆਂ ਦਾ ਪਾਪਾ ਨੂੰ ਪਾਰਲੀਮੈਂਟ ਭੇਜਣ ਤੇ ਬਹੁਤ-ਬਹੁਤ ਧੰਨਵਾਦ। ਮੈਂ ਪਾਪਾ ਦੀ ਸਾਰੀ ਟੀਮ, ਕੁੱਲ ਲੁਧਿਆਣਾ ਦੇ ਸਾਰੇ ਲੋਕੀ ਤੇ ਪੰਜਾਬ ਤੇ ਗਿੱਦੜਬਾਹਾ ਦੇ ਹਰ ਇੱਕ ਵਿਅਕਤੀ ਨੂੰ ਬਹੁਤ-ਬਹੁਤ ਧੰਨਵਾਦ ਕਰਦੀ ਹਾਂ।
ਹੈਲੋ।
Thank you very much.
आप तेरे को एक आपको गाड़ी मेरे को घर लेके जाना पड़ेगा तेरे को मम्मी, आपको सरकारी कर दूंगा वहाँ दिल्ली।
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪਾਪਾ ਨੂੰ ਪਾਰਲੀਮੈਂਟ ਵਿੱਚ ਭੇਜਿਆ। Thank you.
Thank you ਜੀ, ਤੁਹਾਡੇ ਸਭ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ।
हाँ,
ਮੈਂ ਆਪਦੀ ਟੀਮ ਦੀ ਖਾਸ ਕਰਕੇ ਅਨਮੋਲ, ਸ਼ੈਰੀ, ਜਿੰਨੀਆਂ ਗਰਲਜ਼ ਮੇਰੇ ਨਾਲ ਸੀ, ਜਿਨ੍ਹਾਂ ਨੇ ਇੱਕ ਮਹੀਨਾ ਆਪਦਾ ਘਰ ਛੱਡ ਕੇ ਤੇ ਮੇਰੇ ਨਾਲ ਮਿਹਨਤ ਕੀਤੀ, ਮੈਂ ਉਹਨਾਂ ਆਪਦੀਆਂ ਭੈਣਾਂ ਦੀ, ਦੀਪਕ ਦੀ, ਸਭ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਵਿੱਚ ਆਪਦੀ ਭੈਣ ਦਾ ਇੰਨਾ ਸਾਥ ਦਿੱਤਾ।
ਸਾਗਰ ਛਾ ਗਿਆ, ਛਾ ਗਿਆ ਰਾਜਾ, ਆ ਗਿਆ ਰਾਜਾ। ਆ ਯਾਰ, ਮੋਟਾ ਹੋ ਜਾਏ।
ਜਿਉਂਦੇ ਵਸਦੇ ਰਹੋ। Thank you very much.